ਤੁਸੀਂ ਕਹਿਆ ਜੀ ਮੈਂ ਪੁਲਿਸ ਦਾ ਧੰਨਵਾਦ ਕਰਦੀ ਆ ਇਹ ਜਿੱਤ ਸਰਕਾਰ ਦੀ ਨਹੀਂ ਇਹ ਜਿੱਤ ਹੈਗੀ ਪੁਲਸ ਦੀ ਪੁਲਸ ਨੂੰ ਬਹੁਤ ਬਹੁਤ ਵਧਾਈਆਂ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਇੱਕ ਵੀ ਕੇਸ ਦੱਸ ਦਿਓ ਜਿੱਥੇ ਪੁਲਸ ਨੇ ਕੋਈ ਜਿਆਦਾ ਕੋਈ ਟੱਕੇ ਸ਼ਾਇਕ ਕੀਤੀ ਹੋਵੇ ਤੁਸੀਂ ਤਿੰਨ ਬਲਾਕ ਸੰਪਤੀ ਜਿੱਤੇ ਹੋ ਇੱਕ ਕਾਂਗਰਸ ਜਿੱਤੀ ਹੈ ਮੈਂ ਕਿੱਥੇ ਪੁਲਸ ਭੇਜੀ ਹੈ ਜੀ ਦੱਸੋ ਕਿ ਇੱਥੇ ਤੁਸੀਂ ਪੁਲਿਸ ਭੇਜੀ ਹਾਂ ਝਗੜਾ ਕਿਤਨਾ ਕਿਤੇ ਹੋ ਗਿਆ ਇੱਕੇ ਪਿੰਡ 'ਚ ਉਹ ਵੀ ਤਲਵੰਡੀ ਦਸੰਧਾ ਸਿੰਘ ਤੇ ਉਹ ਝਗੜੇ ਆਮ ਨਾਰਮਲ ਤੁਹਾਡੇ ਵੇਲੇ ਨਹੀਂ ਹੁੰਦੇ ਰਹੇ ਤੁਸੀਂ ਕੀ ਕੁਝ ਕਰਦੇ ਤੁਹਾਡੇ ਵੇਲੇ ਤੋਂ ਜੋ ਕੁਝ ਹੁੰਦਾ ਰਿਹਾ ਚਲੋ ਮੈਂ ਉਹ ਵੀ ਗੱਲਾਂ ਕਿਤੇ ਫੇਰ ਵੀਡੀਓ ਲੰਮੀ ਹੋਏ ਨਹੀਂ ਖੁੱਲ ਕੇ ਕਰਾਂਗਾ ਤੇ ਜੇ ਤੁਸੀਂ ਕਹਿੰਦੇ ਹੋ ਨਾ ਪੁਲਿਸ ਦਾ ਧੰਨਵਾਦ ਕਰੋ ਤੇ ਤੁਸੀਂ ਜੈੰਤੀਪੁਰੀਆਂ ਦਾ ਧੰਨਵਾਦ ਕਰੋ ਜਿਹੜੀ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਈ ਉਹਨਾਂ ਦੇ ਪਿੰਡੂ ਜਿੱਤੀ ਆ ਮੈਂ ਉਹਨਾਂ ਬੰਦਿਆਂ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ ਉਹ ਜਾ ਕੇ ਬਟਾਲੇ 'ਚ ਕਾਂਗਰਸ ਦੀ ਟਿਕਟ ਮੰਗ ਰਹੇ ਆ ਇੱਥੇ ਕਾਲੀਦਾਨ ਨੂੰ 568 ਵੋਟਾਂ 568 ਵੋਟਾਂ ਕਾਂਗਰਸ ਨੂੰ ਪਈਆਂ ਉਸ ਪਿੰਡ ਦੇ ਵਿੱਚੋਂ ਕਾਂਗਰਸ ਨੂੰ ਇੱਕ ਵੀ ਨਹੀਂ ਪਈ ਇਹ ਇਹ ਬੰਦਿਆਂ ਨੂੰ ਪੁੱਛੋ ਪਹਿਲਾਂ ਮੈਂ ਤੇ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਇੱਕ ਚੰਦ ਪੈਸਿਆਂ ਦੀ ਖਾਤਰੋਂ ਫਿਰ ਬੀਬੀ ਸਿੱਧੂ ਦੀ ਗੱਲ ਸੱਚੀ ਹੈ ਨਾ ਕਿ ਜਿਹਨੂੰ ਇਹ ਪੈਸੇ ਆਲੇ ਆ 2-4-5 ਲੱਖ ਰੁਪਈਆ ਦੇ ਆਉਂਦੇ ਆ ਉਹਾਂ ਦੇ ਕੋਈ ਗੱਲ ਨਹੀਂ ਗੱਲ ਤਾਂ ਫਿਰ ਪੈਸੇ ਦੀ ਹੋ ਗਈ ਫਿਰ ਪਾਰਟੀ ਦੀ ਤਾਂ ਗੱਲ ਨਹੀਂ ਹੋ ਗਈ ਸੁਖੀ ਰੰਧਾਵਾ ਜੀ ਪ੍ਰਤਾਪ ਸਿੰਘ ਬਾਜਵਾ ਜੀ ਇਹ ਗੱਲ ਦਾ ਕਰੋ ਨਰੀਖਣ ਚੈੱਕ ਕਰੋ ਇਹਨਾਂ ਦਾ ਬੂਥ ਜੇਂਤੀਪੁਰ ਪਿੰਡ ਦਾ ਬੂਥ ਚੈੱਕ ਕਰੋ 568 ਵੋਟਾਂ ਕਾਂਗਰਸ ਨੂੰ ਕਿੱਧਰ ਪਈਆਂ ਉਥੋਂ ਇਹਨਾਂ ਨੇ ਪੁਆਈਆਂ ਕਾਂਗਰਸ ਨੂੰ ਕਿੱਥੇ ਗਈਆਂ ਜੀ ਉਥੇ ਕਾਂਗਰਸ ਦਾ ਫੇਪ ਕਾਂਗਰਸ ਨੂੰ ਵੋਟ ਕਿੱਥੋਂ ਪਈ ਜੀ ਤੇ ਮੈਡਮ ਤੁਹਾਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ ਜਿਹੜੀਆਂ ਤੁਸੀਂ ਜਿੱਤ ਗਏ ਜੇ ਨਾ ਤਿੰਨ ਉਹ ਕਾਂਗਰਸ ਹੀ ਜਿਤਾ ਗਈ ਆ ਅਟਾਲੀ ਸਾਹਿਬ ਵਾਲੀ ਸੀਟ ਤੁਸੀਂ ਜਿੰਨੀਆਂ ਕਿਤੇ ਜਿੱਤੇ ਜੇ ਤੇ ਤੁਸੀਂ ਉਹ ਕਾਜੀਗੋੜ ਪਿੰਡ ਉਹ ਵੇਖ ਲਓ ਉਥੇ ਤੁਹਾਡਾ ਬੂਥ ਨਹੀਂ ਲੱਗਣਾ ਕਾਂਗਰਸ ਦਾ ਤੇ ਤੁਹਾਡੇ ਉਹ ਆਪਣੇ ਚਲੋ ਸਾਡਾ ਵੀ ਉਹ ਭਰਾ ਹੀ ਇਸ ਦੁਨੀਆ ਤੇ ਨਹੀਂ ਰਿਹਾ ਸਤਨਾਮ ਸਿੰਘ ਉਹਦੇ ਪਰਿਵਾਰ ਨੇ ਬੂਥ ਲਾਇਆ ਭਗਵਾਨ ਜੀ ਜਿਸਿਆਲ ਕੇ ਜਿਹੇ ਕਹਿੰਦੇ ਤੇ ਉਥੋਂ ਤੁਹਾਨੂੰ ਵੋਟਾਂ ਪੈ ਗਈਆਂ ਤਾਂ ਤੁਸੀਂ ਜਿੱਤ ਗਏ ਕਾਂਗਰਸ ਦੀਆਂ ਵੋਟਾਂ ਪੈ ਗਈਆਂ ਤੇ ਨਹੀਂ ਤਾਂ ਤੁਸੀਂ ਉਹ ਵੀ ਨਹੀਂ ਜਿੱਤਦੇ ਤਾਂ ਸਾਡੇ ਤਾਂ ਖਦਾ ਗੁੱਸਾ ਕਰੀ ਜਾਂਦੇ ਚਲੇ ਤਾਂ ਲੋਕਾਂ ਨੇ ਵੋਟਾਂ ਪਾਈਆਂ ਤੇ ਜੀ ਗੱਲ ਇੱਕ ਮੇਰਾ ਵੀਰ ਆ ਜਿਹੜਾ ਸਾਡਾ ਤਰਸਿੱਕੇ ਜ਼ੋਨ ਤੋਂ ਆ ਰਿਆ ਨਿਬਰਮੇਂ ਤੋਂ ਗਾਂਧੀ ਉਹ ਕਹੀ ਜਾਂਦਾ ਬੜਾ ਧੱਕਾ ਹੋ ਗਿਆ ਜੀ ਸੱਤ ਪਿੰਡਾਂ ਦੇ ਜਿਹੜੇ ਆ ਉਹ ਗਿਣਤੀ ਨਹੀਂ ਹੋਈ ਸਾਡੀ ਸਾਡੇ ਉਥੇ 38 ਪਿੰਡ ਸੀਗੇ ਜੀ ਉਸ ਜ਼ਿਲ੍ਹਾ ਪ੍ਰੀਸ਼ਦ ਦੇ 31 ਮਜੀਠੇ ਦੇ ਤੇ 7 ਜੰਡੇ ਵਾਲੇ ਦੇ ਇਹਨਾਂ ਨੂੰ ਸੱਤਾ ਦਾ ਬਹੁਤ ਦੋਕਿਆ ਤੇ 31ਾਂ ਚੋਂ ਤੇ 730 ਦੀ ਲੀਡ ਨਾਲ ਤੁਸੀਂ ਹਾਰ ਗਏ ਹੋ ਤੇ ਸੱਤਾ ਚੋਂ ਤੁਸੀਂ ਕਿੱਥੋਂ ਜਿੱਤ ਜਾਣਾ ਮੇਰਾ ਵੀਰ ਉਹਨਾਂ ਚੋਂ ਵੀ ਸਾਡੀ ਲੀਡ ਵਧੀਆ ਜਾ ਕੇ ਚੈੱਕ ਕਰੋ ਲੋਕਾਂ ਨੂੰ ਗਮਰਾਹ ਨਾ ਕਰੋ ਲੋਕਾਂ ਨੂੰ ਸਹੀ ਗੱਲ ਯਾਰ ਹਰਖੇ ਜੇ ਫਿਰ ਕਿਹੜੀ ਗੱਲ ਹੈ ਬਰਦਾਸ਼ਤ ਕਰੋ ਆਪਦੀ ਯਾਰ ਇਹ ਨਾਣਾ ਝੂਠ ਮਾਰੂ ਇਹ ਕਹਿੰਦਾ ਪੀਟੀਸੀ ਨੇ ਨਾ ਜਿਹੜੀ ਕੋਈ ਜਦੋਂ ਮੈਂ ਵੇਖੰਦਾ ਸੁਖਬੀਰ ਬਾਦਲ ਜੇ ਕਬੂਤਰ ਵੇਖ ਲੈਂਦਾ ਕਬੂਤਰਾਂ ਦੀਆਂ ਰੇਸਾਂ ਦੇ ਪੀਟੀਸੀ 10 ਦਿਨ ਉਹੋ ਹੀ ਚਲਾਈ ਜਾਂਦਾ ਜੇ ਕਿਹੜੇ ਚਿੜੀਆਂ ਵੇਖ ਲੈਂਦਾ ਕਹਿੰਦਾ ਮੈਂ ਆ ਗਿਆ ਨਾ ਪੰਜਾਬ ਚ ਚਿੜੀਆਂ ਦੀਆਂ ਰੇਸਾਂ ਉਹ ਚਿੜੀਆਂ ਦੀਆਂ ਫੋਟੋ ਵੀਡੀਓ ਯਾਰ ਇੰਨਾ ਝੂਠ ਨਾ ਬੋਲੋ ਇਸ ਤਰ੍ਹਾਂ ਹੁਣ ਨਹੀਂ ਤੁਹਾਡੇ ਤੁਸੀਂ ਨਾ ਐਵੇਂ ਨੋਂਦਰਾਂ ਮਾਰਦੇ ਫਿਰ ਤੁਹਾਡੇ ਨੋਂਦਰ ਨਹੀਂ ਹੁਣ ਕਿਤੇ ਆਣ ਨਹੀਂ ਜਿੱਥੇ ਮਰਜੀ ਜ਼ੋਰ ਲਾ ਲਓ ਸੋ ਮੈਂ ਭਰਾਓ ਗੱਲ ਕਰਦਾ ਸੱਚੀ ਤੇ ਸੁੱਚੀ ਮੈਂ ਉਹਦਾਂ ਦਾ ਬੋਲਿਆ ਨਹੀਂ ਪਰ ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸਾਡੀ ਕਮਜ਼ੋਰੀ ਹੈ ਆਵੇ ਦੇ ਲੂਣ ਤੇ ਲੂਣ ਗੁੰਨੇ ਜਾਂਦੇ ਜੇ ਆਟੇ ਚ ਲੂਣ ਗੁੰਨਿਆ ਜਾ ਸਕਦਾ ਮੇਰੇ ਲੂਣ ਨੇ ਗੁੰਨਿਆ ਜਾ ਸਕਦਾ ਵੀਰੋ ਅੱਛਾ ਮੈਡਮ ਕਹਦੇ ਸਾਡੇ ਬੰਦਿਆਂ ਨੂੰ ਸਰਟੀਫਿਕੇਟ ਨਹੀਂ ਦਿੱਤੇ ਕਿਹੜੇ ਨੂੰ ਨਹੀਂ ਮਿਲਿਆ ਜੀ ਜਿਹੜੇ ਜਿੱਤੇ ਆ ਤੁਹਾਡੇ ਤਿੰਨ ਬਲਾਕ ਸੰਪਤੀ ਮੈਂਬਰ ਜਿੱਤੇ ਆ ਕਿਉਂ ਨਹੀਂ ਮਿਲਿਆ ਸਰਟੀਫਿਕੇਟ ਤੁਹਾਡੇ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਕਿਉਂ ਨਹੀਂ ਮਿਲਿਆ ਸਰਟੀਫਿਕੇਟ ਐਵੇਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਕੁਸ਼ਕ ਇੱਕ ਉਹ ਕਹੀ ਜਾਂਦੇ ਜੀ ਇੱਕ ਉਹ ਭੂਮੇ ਦਾ ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਕੋਈ ਹਰ ਗਿਆ ਤੇ ਮੈਂ ਉਹਦੇ ਬਾਰੇ ਨਹੀਂ ਕਹਿਣਾ ਮੈਂ ਉਹਦੇ ਬਾਰੇ ਇੰਨਾ ਹੀ ਕਹਿਣਾ ਕਿ ਗੁਰਦਾਰੇ ਦੀਆਂ ਰੋਟੀਆਂ ਤੀਨ ਕੰਮ ਕਰੈਣ ਮਤ ਮਾਰਨ ਹੱਡ ਗਾਲਣ ਉਦਮ ਨਾ ਦੇਣ ਰਹਿਣ ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਹੁਣ ਮੇਰੇ ਵੀਰੋ ਇਹਨਾਂ ਦਾ ਨਾ ਜਿਹੜਾ ਸੁਖੜਾ ਸਾਫ ਹੋ ਗਿਆ ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਹੈ ਇਨਕੀ ਹਾਰ ਹੋਈ ਹੈ ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ ਤੁਹਾਡੇ ਪੱਲੇ ਇੱਕ ਆਖਣੀ ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਹੀ ਦਿੱਤੇ ਅਜੇ ਤੇ ਤੁਸੀਂ ਕਾਂਗਰਸ ਨਾਲ ਰਲ ਗਏ ਜੇ ਕਿਤੇ ਕਾਂਗਰਸ ਨਾਲ ਨਾ ਰਲਿਓਂ ਦੀ ਤੁਹਾਨੂੰ ਹੋਰ ਬੁਰੀ ਤਰ੍ਹਾਂ ਦੀ ਹਾਰ ਪੈਣੀ ਹੈ ਇੱਥੇ ਜੀ ਪਰਸੈਂਟੇਜ ਬੜੀ ਘਟੋਈ ਆਪਦੇ ਵੇਲੇ ਦੀਆਂ ਵੀ ਚੈੱਕ ਕਰੋ ਨਾ ਪਰਸੈਂਟੇਜ ਹੈ ਚਲੋ ਘਟੋ ਗਈ ਵੱਧ ਹੋ ਗਈ ਵੋਟਾਂ ਹੀ ਪਈਆਂ ਨਾ ਤੁਹਾਨੂੰ ਹੀ ਪਈਆਂ ਸਾਨੂੰ ਹੀ ਪਈਆਂ ਤੇ ਪਰਸੈਂਟੇਜ ਵੱਧ ਘਟਣਾ ਕੀ ਹੁਣ ਵੀਰੋ ਅਹਿਮ ਬੇਨਤੀ ਇੱਕ ਇਹ ਆ ਕਿ ਹਲਕਾ ਮਜੀਠਾ ਦੇ ਵਿੱਚ 18 ਜਨਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਦਾਣਾ ਮੰਡੀ ਮਜੀਠਾ ਦੇ ਮੇਰੀ ਆਪ ਸਭ ਨੂੰ ਬੇਨਤੀ ਆਪਾਂ ਸਾਰੇ ਤਕੜੇ ਹੋਈਏ ਹੋਰ ਜਿਹੜੇ ਹੁਣ ਡਿਵੈਲਪਮੈਂਟ ਦੇ ਕੰਮ ਆਪਣੇ ਰਹਿੰਦੇ ਆ ਆਪਾਂ ਸੋਮ ਮੰਗਲਵਾਰ ਤੋਂ ਆਪਾਂ ਉਹ ਕੰਮ ਫੇਰ ਦੁਬਾਰਾ ਜਿਹੜੇ ਸ਼ੁਰੂ ਕਰਨ ਜਾ ਰਹੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਗਰਾਊਂਡਸ ਉਹਨਾਂ ਦੇ ਸਾਰਿਆਂ ਦੇ ਮੌਕੇ ਵੇਖਦੇ ਕਿ ਕਿੰਨੇ ਕਿੰਨੇ ਕੰਮ ਸ਼ੁਰੂ ਹੋ ਗਏ ਆ ਜਿਹੜੀਆਂ 23 ਗਰਾਊਂਡਾਂ ਆਈਆਂ ਸੀ ਜਾਂ ਛੜਕਾਂ ਜਿਹੜੀਆਂ ਵਾ ਉਹ ਵੀ ਕਰਾਂਗੇ ਤੇ ਔਰ ਜੇ ਤਨ ਮਾਨ ਸਾਹਿਬ ਦਾਣਾ ਮੰਡੀ ਮਜੀਠਾ ਮੈਂ ਅੱਜ ਇਹਨਾਂ ਨੂੰ ਕਹਿਣ ਲੱਗਾ ਹਾਂ ਕਾਲੀ ਦਾਲ ਵਾਲਿਆਂ ਨੂੰ ਤੇ ਕਾਂਗਰਸ ਵਾਲਿਆਂ ਨੂੰ ਤੁਸੀਂ ਹੁਣ ਘੋਖ ਜਿਹੜੀ ਇਹਨਾਂ ਤਕੜੇ ਹੋ ਕੇ ਜ਼ੋਰ ਲਾ ਲਿ لوکاں ਨੂੰ ڈاکળો ਜਿਹੜੇ ਡਕੇ ਜਾਂਦੇ ਜੀ ਜਿਹੜਾ ਉਸ ਦਿਨ 18 ਜਨਵਰੀ ਨੂੰ ਮਜੀਠਾ ਦੇ ਵਿੱਚ ਠੱਠਾ ਮਾਰਦਾ ਕੱਠ ਹੋਣਾ ਨਾ ਉਹਨਾਂ ਨੇ ਕਾਂਗਰਸ ਤੇ ਚਲੋ ਸਾਡੇ ਹਲਕੇ ਚ ਇਹਨਾਂ ਨੇ ਐਦ ਕਿ ਪਹਿਲਾਂ ਵੀ ਇਹ ਰਲ ਜਾਂਦੇ ਹੁੰਦੇ ਸੀ ਐਦ ਕਿ ਜੇ ਬਿਲਕੁਲ ਕਲੀਅਰ ਹੋ ਗਏ ਨਾ ਐ ਪੂਰਾ ਦੁੱਧਾ ਦੁੱਧ ਮੇਰੇ ਕੋਲ ਕਈ ਫੋਟੋਸ ਪਈਆਂ ਲੋਕਾਂ ਦੀਆਂ ਜਿੱਥੇ ਕਾਂਗਰਸੀ ਬਹਿ ਬਹਿ ਕੇ ਆਪਣਾ ਵੋਟਾਂ ਪਵਾ ਰਹੇ ਸੀ ਤੇ ਉਹ ਕਾਂਗਰਸ ਦੇ ਸਾਡੇ ਹਲਕੇ ਚੋਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੇ ਇੱਥੋਂ ਦੇ ਜਿਹੜੇ ਲੋਕਲ ਆ ਨਾ ਉਹਨਾਂ ਕ ਖਤਮ ਕਰਦੀ ਆ ਅਕਾਲੀ ਦਲ ਨਾਲ ਰਲ ਕੇ ਮਾਰਨਾ ਮੈਨੂੰ ਚਾਹਦੇ ਸੀ ਮਾਰ ਆਪਕੇ ਸੋ ਉਹ ਵੇਖੀ ਚੱਲ ਬਾਲਿਆ ਰੰਗ ਕਰਤਾਰ ਦੇ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ ਸੋ ਇਹ ਆਪ ਮਰ ਕੇ ਮੈਨੂੰ ਮਾਰਦੇ ਮਰਦੇ ਤੇ ਮੇਰੀ ਫਿਰ ਬੈਂਦੀ ਹੈਗਾ 18 ਜਨਵਰੀ ਨੂੰ ਆਪਾਂ ਬਹੁਤ ਵੱਡੀ ਵਿਸ਼ਾਲ ਰਲਈ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪ ਸਪੈਸ਼ਲ ਪਹੁੰਚ ਰਹੇ ਕਿਉਂਕਿ ਉਹਨਾਂ ਨੇ ਮੈਨੂੰ ਫੋਨ ਤੇ ਵਧਾਈ ਵੀ ਦਿੱਤੀ ਪਰਸੋਂ ਮੈਨੂੰ ਸ਼ਾਮੀ ਸਰਦਾਰ ਮਾਨ ਸਾਹਿਬ ਦਾ ਫੋਨ ਆਇਆ ਬੜੇ ਖੁਸ਼ੀ ਕਿ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਤੇ ਉਦੋਂ ਹੀ ਉਹਨਾਂ ਨੇ ਮੈਨੂੰ ਕਹਿਤਾ ਕਿ ਮੈਂ ਤੇ 18 ਤਰੀਕ ਨੋਟ ਕਰ ਲਓ ਮੈਂ ਮਜੀਠਾ ਜਿਹੜਾ ਆਪ ਇੱਥੇ ਆਵਾਂਗੇ ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤਿਆਰੀਆਂ ਕਰ ਲਓ ਆਪਾਂ ਕੱਲ ਪਰਸੋ ਤੋਂ ਮੀਟਿੰਗਾਂ ਸ਼ੁਰੂ ਕਰਦਾਂਗੇ ਪਿੰਡ-ਪਿੰਡ ਦਾ ਇਸ ਜੋ ਜਿਹੜਾ ਵੀ ਸਾਧਨ ਕਿਸੇ ਨੂੰ ਚਾਹੀਦਾ ਹੋਗਾ ਉਹ ਮੁਹੱਈਆ ਕਰਵਾਵਾਂਗੇ ਤੇ ਆਪਾਂ ਬਹੁਤ ਵੱਡੀ ਰੈਲੀ 18 ਜਨਵਰੀ ਨੂੰ ਮਜੀਠਾ ਵਿਖੇ ਕਰਨ ਜਾ ਰਹੇ ਹਾਂ ਸੋ ਮੇਰੀ ਧੰਨਵਾਦ ਤੇ ਜਿਹੜੇ ਵਿਰੋਧੀ ਵੀ ਜਿੱਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਸਾਰਿਆਂ ਨੂੰ ਵਧਾਈਆਂ ਤੇ ਜਿਹੜੇ ਬਰਦਾਸ਼ਤ ਨਹੀਂ ਹੋ ਰਿਹਾ ਜਿਨ੍ਹਾਂ ਕੋਲੋਂ ਉਹਨਾਂ ਨੂੰ ਮੈਂ ਕਹਿਣਾ ਕਿ ਆਪ ਦਾ ਕਿਸੇ ਚੰਗੇ ਡਾਕਟਰ ਕੋਲ ਜਾ ਕੇ ਚੈੱਕਅਪ ਕਰਾ ਲਓ ਬਹੁਤ ਬਹੁਤ ਧੰਨਵਾਦ ਵੈਗੁਰਜੀ ਕਾ ਖਾਲਸਾ ਵੈਗੁਰਜੀ